ਜਮਾਤ ਚੌਥੀ, ਵਿਸ਼ਾ ਗਣਿਤ, ਅਭਿਆਸ 2.6। ਇੱਕ ਕਾਪੀ ਦਾ ਮੁੱਲ 15 ਰੁਪਏ ਹੈ। 9 ਕਾਪੀਆਂ ਦਾ ਮੁੱਲ ਕਿੰਨਾ ਹੋਵੇਗਾ? ਇੱਕ ਕਾਪੀ ਦਾ ਮੁੱਲ 15 ਰੁਪਏ ਹੈ। 9 ਕਾਪੀਆਂ ਦਾ ਮੁੱਲ ਪਤਾ ਕਰਨ ਲਈ 15 ਨੂੰ 9 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 9 ਕਾਪੀਆਂ ਦਾ ਮੁੱਲ 135 ਰੁਪਏ ਹੋਵੇਗਾ। ਇੱਕ ਪੈਕਟ ਵਿੱਚ 75 ਪੈਨਸਲਾਂ ਆਉਂਦੀਆਂ ਹਨ। ਇਸ ਵਰਗੇ 19 ਪੈਕਟਾਂ ਵਿੱਚ ਕਿੰਨੀਆਂ ਪੈਨਸਲਾਂ ਆਉਣਗੀਆਂ? ਇੱਕ ਪੈਕਟ ਵਿੱਚ 75 ਪੈਨਸਲਾਂ ਆਉਂਦੀਆਂ ਹਨ। 19 ਪੈਕਟਾਂ ਵਿੱਚ ਪੈਨਸਲਾਂ ਪਤਾ ਕਰਨ ਲਈ 75 ਨੂੰ 19 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 19 ਪੈਕਟਾਂ ਵਿੱਚ 1425 ਪੈਨਸਲਾਂ ਆਉਣਗੀਆਂ। ਇੱਕ ਮਾਲਾ ਵਿੱਚ 79 ਮੋਤੀ ਹਨ। ਇਸ ਵਰਗੀਆਂ ਵਿੱਚ ਕਿੰਨੇ ਮੋਤੀ ਹੋਣਗੇ?
68 ਮਾਲਾ
ਇੱਕ ਮਾਲਾ ਵਿੱਚ ਮੋਤੀਆਂ ਦੀ ਗਿਣਤੀ 79 ਹੈ। 68 ਮਾਲਾ ਵਿੱਚ ਮੋਤੀਆਂ ਦੀ ਗਿਣਤੀ ਪਤਾ ਕਰਨ ਲਈ 79 ਨੂੰ 68 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 68 ਮਾਲਾ ਵਿੱਚ ਮੋਤੀਆਂ ਦੀ ਗਿਣਤੀ 5372 ਹੋਵੇਗੀ। ਇੱਕ ਛੋਟੀ ਸਾਈਕਲ ਦਾ ਮੁੱਲ 1560 ਰੁਪਏ ਹੈ। ਅਜਿਹੀਆਂ 6 ਸਾਈਕਲਾਂ ਦਾ ਮੁੱਲ ਕਿੰਨਾ ਹੋਵੇਗਾ? ਛੋਟੀ ਸਾਈਕਲ ਦਾ ਮੁੱਲ 1560 ਰੁਪਏ ਹੈ। ਅਜਿਹੀਆਂ 6 ਸਾਈਕਲਾਂ ਦਾ ਮੁੱਲ ਪਤਾ ਕਰਨ ਲਈ 1560 ਨੂੰ 6 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 6 ਛੋਟੀਆਂ ਸਾਈਕਲਾਂ ਦਾ ਮੁੱਲ 9360 ਰੁਪਏ ਹੋਵੇਗਾ।
ਜੇਕਰ ਕ੍ਰਿਕਟ ਦੀ ਇੱਕ ਟੀਮ ਵਿੱਚ 11 ਖਿਡਾਰੀ ਹੋਣ ਤਾਂ 12 ਟੀਮਾਂ ਵਿੱਚ ਕਿੰਨੇ ਖਿਡਾਰੀ ਹੋਣਗੇ? ਕ੍ਰਿਕਟ ਦੀ ਇੱਕ ਟੀਮ ਵਿੱਚ ਖਿਡਾਰੀਆਂ ਦੀ ਗਿਣਤੀ 11 ਦਿੱਤੀ ਗਈ ਹੈ। 12 ਟੀਮਾਂ ਵਿੱਚ ਖਿਡਾਰੀਆਂ ਦੀ ਗਿਣਤੀ ਪਤਾ ਕਰਨ ਲਈ 11 ਨੂੰ 12 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 12 ਟੀਮਾਂ ਵਿੱਚ 132 ਖਿਡਾਰੀ ਹੋਣਗੇ।